ਪੰਡਤ ਹੋਇਆ ਜੀ, ਬਨਾਰਸ ਦੇ ਰਹਿਣ ਵਾਲਾ, ਸੰਸਕ੍ਰਿਤ ਦਾ ਬੜਾ ਗਿਆਤਾ ਸੀ। ਉਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਸੱਦਿਆ, ਕਹਿਣ ਲੱਗੇ, ਸਾਡੇ ਸਿੱਖਾਂ ਨੂੰ ਪੜ੍ਹਾ ਦਿਓ ਸੰਸਕ੍ਰਿਤ। ਸੰਸਕ੍ਰਿਤ ਭਾਸ਼ਾ ਨੂੰ ਕਹਿੰਦੇ ਨੇ ਦੇਵ ਬਾਣੀ। ਉਹ ਪੰਡਤ ਕਹਿੰਦਾ ਹੈ ਕਿ ਇਹ ਜਿਹੜੀ ਦੇਵ ਬਾਣੀ ਸੰਸਕ੍ਰਿਤ ਭਾਸ਼ਾ ਹੈ, ਇਹ ਕੇਵਲ ਪੰਡਤ ਬ੍ਰਾਹਮਣ ਹੀ ਪੜ੍ਹ ਸਕਦਾ, ਸ਼ੂਦਰ ਨਹੀਂ ਪੜ੍ਹ ਸਕਦਾ। ਇਸ ਕਰਕੇ ਮੈਂ ਇਹਨਾਂ ਨੂੰ ਪੜ੍ਹਾ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਦੋਂ ਐਲਾਨ ਕੀਤਾ ਸੀ ਜੀ, ਇਨ ਹੀ ਸੇ ਰਾਜੇ ਉਪਜਾਊਂ, ਰਾਜ ਕਰਨ ਕੀ ਰੀਤ ਸਿਖਾਊਂ, ਇਨ ਹੀ ਸੇ ਪੰਡਤ ਉਪਜਾਊਂ, ਕਥਾ ਕਰਨ ਕੀ ਰੀਤ ਸਿਖਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਪੰਡਤ ਜੀ, ਜੇ ਤੁਸੀਂ ਇਹਨਾਂ ਨੂੰ ਵਿਦਿਆ ਨਹੀਂ ਪੜ੍ਹਾਓਗੇ ਤੇ ਤੁਹਾਡੇ ਮਨ ਵਿੱਚ ਵੀ ਸਾਡੇ ਜਿਹੜੇ ਸਿੱਖ ਨੇ ਮਾਤੜ ਨੇ, ਇਹ ਵਿਦਿਆ ਨਹੀਂ ਪੜ੍ਹਨਗੇ, ਮੈਂ ਇਹਨਾਂ ਨੂੰ ਰਾਜੇ ਵੀ ਬਣਾਵਾਂਗਾ, ਕਿਉਂਕਿ ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਸੋ ਗਰੀਬ ਕਰੋਰ ਪਰੇ। ਮੇਰੇ ਵਰਗੇ ਕਈ ਨੇ, ਪਰ ਇਹਨਾਂ ਗਰੀਬਾਂ ਦੀ ਬਦੌਲਤ ਮੈਂ ਅੱਜ ਤਖਤ ਤੇ ਬੈਠਾ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਜਾਇਦਾਦ ਕਰੇ ਹਮਰੀ ਗੁਰਿਆਈ।